ਆਹ ਦੀਵਾਲੀ ਦੇ ਦਿਨਾਂ ਦੇ ਵਿੱਚ ਪਿੱਛੇ ਜੇ ਕੁਛ ਚੀਜ਼ਾਂ ਆਪਾਂ ਗਵਾਈਆਂ ਵੀ ਨੇ, ਰਾਜਵੀਰ ਜਵੰਦਾ ਗਵਾਇਆ, ਵਰਿੰਦਰ ਘੁੰਮਣ ਗਵਾਇਆ, ਅਹੂਜਾ ਸਾਹਿਬ ਚਲੇ ਗਏ, ਤਾਂ ਭੱਲਾ ਸਾਹਿਬ ਚਲੇ ਗਏ, ਬੱਗਾ ਸਾਹਿਬ ਚਲੇ ਗਏ, ਹਾਂਜੀ, ਕਈ ਸਾਰੇ ਨਾਮ ਅੱਜ ਵੀ ਇੱਕ ਬਾਲੀਵੁੱਡ ਦੇ ਵਿੱਚ।
ਭੱਲਾ ਸਾਹਿਬ, ਬੱਗਾ ਸਾਹਿਬ, Asrani,
Asrani ਸਾਹਿਬ,
ਹਮ 'ਅੰਗਰੇਜ਼ੋਂ ਕੇ ਜ਼ਮਾਨੇ ਕੇ ਜੇਲ੍ਹਰ ਹੈ।
ਹਾਂ, ਕਮਾਲ ਦੀ ਕਮੇਡੀ ਉਹਨਾਂ ਦੀ ਸੀ, ਕਮਾਲ ਦੇ ਕਲਾਕਾਰ ਸੀ ਉਹ ਵੀ।
ਸ਼ੋਲੇ ਫਿਲਮ ਨੇ ਨਾ ਬਹੁਤ ਸਾਰੇ ਕਲਾਕਾਰਾਂ ਨੂੰ ਇੱਕ ਤਰ੍ਹਾਂ ਨਾਲ ਨਾ ਵੀ ਪਲੇਟਫਾਰਮ ਦਿੱਤਾ ਸੀਗਾ।
ਹੂੰ।
ਅਸਰਾਨੀ ਵੀ ਉਹਨਾਂ 'ਚ ਸੀ।
ਜੀ ਜੀ ਜੀ।
ਅਮਿਤਾਭ ਬੱਚਨ ਦੀ ਐਕਟਿੰਗ, ਸਿਖਰ, ਧਰਮਿੰਦਰ ਦੀ ਐਕਟਿੰਗ ਤੇ ਉਹ ਸਾਰੇ, ਮਤਲਬ ਕਿ ਇੱਕ ਐਸਾ ਪਲੇਟ, ਸੰਜੀਵ ਕੁਮਾਰ, ਅਮਰ ਕਰੈਕਟਰ ਠਾਕੁਰ, ਹੈ ਨਾ,
ਧਰਮਿੰਦਰ, ਹੇਮਾ ਮਾਲਿਨੀ, ਸਾਰੇ ਹੀ ਲਗਭਗ। ਹੂੰ। ਜੀ ਜੀ ਬਿਲਕੁਲ। ਸਾਰੀ ਉਮਰ ਹੀ ਮੈਨੂੰ ਲੱਗਦਾ ਉਸ ਕਰੈਕਟਰ ਨਾਲ ਹੀ ਜਿਉਂਦੇ ਰਹੇ ਆ ਉਹ, ਤੇ ਹੁਣ ਵੀ ਜਿਉਂਦੇ ਆ।
ਹਾਂ, ਗੱਬਰ ਸਿੰਘ, ਅਮਜਦ ਖਾਨ।
ਹੂੰ।
ਮਤਲਬ ਕਿ ਤੁਸੀਂ ਇਹ ਦੇਖੋ ਕਿ ਜਿਹੜਾ ਏਕੇ ਹੰਗਲ, ਉਹ ਇੱਕ ਡਾਇਲੌਗ ਬੋਲਦਾ ਹੈ, ਅੱਜ ਵੀ ਉਹ ਬੱਚੇ ਡਾਇਲੌਗ ਬੋਲਦੇ ਆ।
ਹੂੰ।
ਇਤਨਾ ਸਨਾਟਾ ਕਿਉਂ ਹੈ ਭਾਈ?
ਜੀ।
ਇੱਕ ਡਾਇਲੌਗ ਅਮਰ ਕਰ ਗਿਆ, ਉਸ ਬੰਦੇ ਨੂੰ ਅਮਰ ਕਰ ਗਿਆ।
ਹੂੰ।
ਜਾਂ ਉਹ ਜਦੋਂ ਉਹਦਾ ਬੇਟਾ ਮਰ ਜਾਂਦਾ ਹੈ,
ਜੀ ਜੀ।
ਉਹ ਡਾਕੂ ਭੇਜਦੇ ਆ, ਠੀਕ ਹੈ ਨਾ ਜੀ, ਤਾਂ ਫਿਰ ਪਿੰਡ ਇਕੱਠਾ ਹੋਇਆ।
ਹੂੰ।
ਹੁਣ ਉਹ ਬਲਾਈਂਡ ਹੈ ਨਾ ਏਕੇ ਹੰਗਲ, ਤਾਂ ਉਹ ਮਹਿਸੂਸ ਕਰਦਾ ਹੈ ਕਿ ਭਈਆ ਇਤਨਾ ਸਨਾਟਾ ਕਿਉਂ ਹੈ ਭਾਈ?
ਬਲਾਈਂਡ ਹੈ ਜੀ। ਚੁੱਪ ਹੈ ਬਹੁਤ ਜ਼ਿਆਦਾ।
ਉਹ ਡਾਇਲੌਗ ਤੁਸੀਂ ਦੇਖ ਲਓ, ਇੱਕ ਡਾਇਲੌਗ ਬੰਦੇ ਨੂੰ ਅਮਰ ਕਰ ਗਿਆ।
ਹੂੰ। ਜੀ।
ਮਤਲਬ ਕਿ ਕਈ ਚੀਜ਼ਾਂ ਹੁੰਦੀਆਂ ਨੇ, ਕ੍ਰਿਤੀ ਐਸੀ ਬਣਦੀ ਹੈ। ਤਾਂ ਅਸਰਾਨੀ ਵੀ ਉਹਦੇ 'ਚ ਕਹਿ ਲਓ ਕਿ ਮੇਰੇ ਖਿਆਲ ਦੇ ਨਾਲ ਆਪਣੇ ਆਪ ਨੂੰ ਉਹ
ਹੂੰ। ਹੂੰ।
ਆਧੇ ਇਧਰ ਚਲੋ, ਆਧੇ ਇਧਰ ਚਲੋ, ਆਧੇ ਮੇਰੇ ਪਿੱਛੇ ਹੋ, ਇੱਕ ਇਹ ਡਾਇਲੌਗ ਸੀ 'ਅੰਗਰੇਜ਼ੋਂ ਕੇ ਜ਼ਮਾਨੇ ਮੇਂ ਕਿ ਸੀਨ ਤੇ ਕੁੱਲ ਮਿਲਾ ਕੇ ਮੇਰੇ ਖਿਆਲ ਦੇ ਨਾਲ ਅਸਰਾਨੀ ਦੇ 2 ਜਾਂ 4 ਹੋਣਗੇ ਵੱਧ ਤੋਂ ਵੱਧ, ਠੀਕ ਹੈ ਜੀ, 2 ਜਾਂ 3 ਸੀਨ ਸੀ ਮਤ ਮੈਕਸਿਮਮ।
ਹਾਂ, ਜੀ ਜੀ। ਹਾਂ, ਦੋ ਚੀਜ਼ਾਂ। ਹੂੰ। ਹੂੰ।
ਤਾਂ 2-3 ਸੀਨ ਤੋਂ ਤੁਸੀਂ ਦੇਖ ਲਓ ਕਿ ਅੱਜ ਅਸਰਾਨੀ ਕਿੱਥੇ ਪਹੁੰਚ ਗਿਆ।
ਜੀ।
ਫਿਰ ਉਹਨਾਂ ਨੇ ਬਾਅਦ 'ਚ ਵੀ ਯਾਰ ਫਿਲਮਾਂ ਕੀਤੀਆਂ ਨੇ। ਆਹ
ਨਹੀਂ, ਫਿਲਮਾਂ ਤਾਂ ਹੁਣ ਤੱਕ ਕਰਦੇ ਰਹੇ ਆ ਉਹ।
ਅਕਸ਼ੇ ਕੁਮਾਰ ਹੋਰਾਂ ਵਾਲੀਆਂ ਜਿਹੜੀਆਂ ਕਮੇਡੀ ਦੇ ਦੌਰ ਵਾਲੀਆਂ ਫਿਲਮਾਂ ਨਾ, ਇਹਦੇ ਵੀ ਇਹਨਾਂ ਦਰਮਿਆਨ ਵੀ ਕੁਝ ਕਮੇਡੀ ਫਿਲਮਾਂ ਕੀਤੀਆਂ।
ਹਾਂਜੀ ਹਾਂਜੀ। ਹਾਊਸਫੁੱਲ ਜਿਹੜੀ ਸੀਰੀਜ਼ ਉਹਨਾਂ ਦੀ ਚੱਲੀ, ਉਹਦੇ ਵਿੱਚ ਵੀ ਸੀਗੇ ਸ਼ਾਇਦ ਉਹ।
ਮੈਨੂੰ ਨਾ ਹੁਣ ਨਹੀਂ ਨਾ ਯਾਦ ਰਹਿੰਦੇ।
ਮੈਂ ਅਕਸ਼ੇ ਕੁਮਾਰ ਦੀ ਪੋਸਟ ਹੀ ਵੇਖੀ ਸੀ ਇੱਕ, ਉਹਦੇ ਤੋਂ ਮੈਨੂੰ ਥੋੜਾ ਧਿਆਨ ਚ ਆਇਆ।
ਮੈਂ ਹਾਂਜੀ, ਕਈ ਫਿਲਮਾਂ 'ਚ ਅਸਰਾਨੀ ਨੂੰ ਦੇਖਿਆ, ਨਵੀਆਂ ਫਿਲਮਾਂ 'ਚ ਅਸਰਾਨੀ।
ਹੂੰ। ਹੇਰਾ ਫੇਰੀ ਫਿਲਮ ਦੇ ਵਿੱਚ ਸ਼ਾਇਦ ਉਹਨਾਂ ਦਾ ਕਾਫੀ ਵਧੀਆ ਸੀ।
ਹਾਂਜੀ, ਇਦਾਂ ਦੀਆਂ ਫਿਲਮਾਂ, ਮੈਨੂੰ ਨਾਂ ਨਹੀਂ ਯਾਦ ਹੈਗੇ। ਤਾਂ ਮਤਲਬ ਕਿ ਕਿਉਂਕਿ ਫਿਰ ਉਹ ਫਿਲਮਾਂ 2010-11 ਤੱਕ ਦੇਖੀਆਂ ਸੁਖਮ ਸਾਹਿਬ, ਫਿਰ ਜ਼ਿੰਦਗੀ ਨੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ।
ਹੂੰ।
ਉਹ ਗੁਰਦਾਸ ਮਾਨ ਦਾ ਇੱਕ ਗੀਤ ਸੀ, ਉਹ ਕਹਿੰਦਾ ਨਾ ਕਿ ਜਿੰਨਾ ਜ਼ਿੰਦਗੀ 'ਚ ਹੱਸੀ ਓਨਾ ਡੋਲੀ ਵੇਲੇ ਰੋਈ, ਹੈ ਨਾ।
ਹੂੰ। ਡੋਲੀ ਵੇਲੇ।
ਸਾਡੇ ਨਾਲ ਉਹ ਹੋਈ।
ਜੀ।
ਅਸੀਂ ਪਹਿਲਾਂ ਜਿੰਨੇ ਵਿਹਲੇ ਸੀਗੇ, ਵਿਹਲੜ ਰਹੇ 35 36 ਸਾਲ ਵੀ ਇੱਕੋ ਕੰਮ ਆ, ਕੀ ਕੰਮ ਆ? ਵਿਹਲੇ ਰਹਿਣਾ। ਉਹ ਜਿਵੇਂ ਉਹ ਰੀਲ 'ਚ ਨਹੀਂ ਕਹਿੰਦਾ, ਕਹਿੰਦਾ ਵਿਹਲੇ ਤੇ ਦੁਨੀਆ 'ਚ ਬੜੇ ਬੜੇ ਵੇਖੇ ਸੀ ਚੌਧਰੀ,
ਤੇਰਾ ਤੇ ਲੈਵਲ ਹੀ ਅੱਡ ਹੈ।
ਤੇ ਸਾਡੇ ਵਰਗੇ ਵਿਹਲੜ ਕੌਣ ਸੀਗੇ ਜੀ? ਤਾਂ ਮਤਲਬ ਇਹ ਆ ਕਿ ਬਾਅਦ ਦੇ ਵਿੱਚ ਫਿਲਮਾਂ ਫਿਲਮਾਂ ਛੁੱਟ ਗਈਆਂ, ਪਰ ਮਤਲਬ ਅਸਰਾਨੀ ਜੈਨੂਇਨ ਐਕਟਰ ਸੀਗੇ।
ਹੂੰ
ਜਿਵੇਂ ਅਸੀਂ ਦੇਖਿਆ ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਕਮੇਡੀ ਦਾ, ਮਹਿਮੂਦ, ਸੁੰਦਰ, ਠੀਕ ਆ, ਜੌਨੀ ਵਾਕਰ, ਜੌਨੀ ਵਾਕਰ ਸੀ, ਜੌਨੀ ਨਹੀਂ, ਜੌਨੀ ਲੀਵਰ ਤਾਂ ਬਾਅਦ ਚ ਆਇਆ ਸਰ।
ਹੂੰ ਜੌਨੀ ਲੀਵਰ, ਜੌਨੀ ਵਾਕਰ ਵੀ ਸੀ ਇੱਕ, ਮੈਂ ਪਰ ਮੈਨੂੰ ਨਹੀਂ ਧਿਆਨ ਚ ਨਾ।
ਹਾਂਜੀ, ਜੌਨੀ ਵਾਕਰ ਸੀਗਾ ਸ਼ਾਇਦ, ਤੇ ਵੈਸੇ ਉਹਦਾ ਨਾਮ ਉਹਨੂੰ ਸੁੰਦਰ ਕਹਿੰਦੇ ਸੀਗੇ ਸ਼ਾਇਦ, ਕਮੇਡੀਅਨ ਕੁਛ ਇਸ ਤਰ੍ਹਾਂ ਦਾ ਸੀਗਾ।
ਅੱਛਾ।
ਪੁਰਾਣੀਆਂ ਫਿਲਮਾਂ 'ਚ ਹੁੰਦਾ ਸੀ ਰਾਜ ਕਪੂਰ ਦੇ ਟਾਈਮ 'ਚ।
ਹੂੰ
ਮੈਂ ਤੁਹਾਨੂੰ ਦੱਸਿਆ ਨਾ, ਫਿਲਮਾਂ ਪਹਿਲਾਂ ਅਸੀਂ ਸਿਨੇਮਾ ਬਹੁਤ ਦੇਖਿਆ, ਤਾਂ ਮਤਲਬ ਕਿ ਫਿਰ ਪੀੜ੍ਹੀ ਦਰ ਪੀੜ੍ਹੀ ਸਾਡੇ ਵਾਰੀ ਜਦੋਂ ਭਰਿਆ ਮੇਲਾ ਸੀ ਤਾਂ ਆ ਜਿਹੜਾ ਹੈਗਾ ਰਾਜਪਾਲ, ਇਹ ਬਹੁਤ ਫੇਮਸ ਹੋ ਗਿਆ ਸੀ ਕਮੇਡੀਅਨ, ਉਹ ਛੋਟੇ ਜਿਹੇ ਕੱਦ ਨੇ, ਰਾਜਪਾਲ ਯਾਦਵ।
ਜੀ। ਹੂੰ ਰਾਜਪਾਲ ਯਾਦਵ ਜੀ।
ਤਾਂ ਮਤਲਬ ਕਿ ਇਹ ਫਿਰ ਇੱਦਾਂ ਹੈ, ਤਾਂ ਅਸਰਾਨੀ ਕਹਿ ਲਓ ਕਿ ਕਮੇਡੀ ਕਲਾਕਾਰਾਂ ਦੇ ਵਿੱਚ ਇੱਕ ਪੀੜ੍ਹੀ ਦਾ ਇੱਕ ਚੇਂਜ ਸੀ, ਨੈਕਸਟ ਲੈਵਲ ਲੈ ਕੇ ਗਏ ਆਪਦੀ ਕਮੇਡੀ ਨਹੀਂ, ਕਈ ਅੱਛੇ ਰੋਲ ਵੀ, ਕਰੈਕਟਰ ਰੋਲ ਵੀ ਕੀਤੇ ਅਸਰਾਨੀ।
ਹੂੰ ਹੂੰ ਸੀਰੀਅਸ ਤੇ ਸਿੰਸੀਅਰ ਰੋਲ ਵੀ ਉਹਨਾਂ ਦੇ ਹੈ।
ਹਾਂਜੀ ਹਾਂਜੀ
ਜੀ ਜੀ ਜੀ, ਬਿਲਕੁਲ। ਕਿੰਦਾ ਜੀ, ਫਿਰ ਜ਼ਿੰਦਗੀ ਫਿਲਮ ਬਣ ਜਾਂਦੀ ਹੈ ਨਾ, ਤੇ ਜਦੋਂ ਜ਼ਿੰਦਗੀ ਫਿਲਮ ਬਣ ਜਾਂਦੀ ਹੈ ਫਿਰ ਬਾਕੀ ਚੀਜ਼ਾਂ ਤੇ ਵੀ ਗੱਲਬਾਤ ਕਰਨੀ ਚਾਹੀਦੀ ਹੈ, ਇਕੱਲੀਆਂ ਫਿਲਮਾਂ ਤੇ ਨਹੀਂ।
ਹਾਂਜੀ, ਚੱਲੀ ਜਾਂਦੀ ਹੈ ਜੀ।
ਜੀ।